ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਜਿਵੇਂ ਕਿ ਪੰਜਾਬ ਦੇ ਵਿੱਚ ਚੋਰੀਆਂ, ਲੁੱਟਾਂ ਖੋਹਾਂ, ਠੱਗੀਆਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਪੰਜਾਬ ਪੁਲਿਸ ਰੋਜ਼ ਹਵਾਲੇ ਦਿੰਦੀ ਹੈ ਕਿ ਅਸੀਂ ਇਹਨਾਂ ਤੇ ਨੱਥ ਪਾ ਰਹੇ ਹਾਂ, ਚੋਰੀਆਂ, ਲੁੱਟਾਂ ਖੋਹਾਂ ਤੇ। ਜਿਸ ਤਰ੍ਹਾਂ ਉਹ ਪੰਜਾਬ ਪੁਲਿਸ ਹਵਾਲੇ ਦਿੰਦੀ, ਉਸੇ ਤਰ੍ਹਾਂ ਹਰ ਰੋਜ਼ ਚੋਰੀਆਂ ਵੱਧ ਰਹੇ ਨੇ, ਚੋਰ ਵੱਧ ਰਹੇ ਨੇ, ਚੋਰੀਆਂ ਹੋ ਰਹੇ ਨੇ। ਚੋਰ ਗਰੀਬ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ, ਜਿਹੜੇ ਕਿ ਮਿਹਨਤ ਮਜ਼ਦੂਰੀ ਕਰਦੇ ਨੇ। ਤਾਂ ਇਹੋ ਜਿਹਾ ਇੱਕ ਤਾਜ਼ਾ ਮਾਮਲਾ ਪਿੰਡ ਹਜਾਰਾਂ ਰਾਮ ਸਿੰਘ ਵਾਲਾ ਵਿੱਚ ਆਇਆ ਹੈ, ਜੋ ਕਿ ਜਲਾਲਾਬਾਦ ਵਿੱਚ ਮੌਜੂਦ ਹੈ। ਉੱਥੋਂ ਦੀ ਇੱਕ ਗਰੀਬ ਔਰਤ ਹੈ, ਜੋ ਕਿ ਲੋਕਾਂ ਦੇ ਭਾਂਡੇ ਮਾਂਜ ਕੇ, ਕੁਛ ਦਿਹਾੜੀ ਕਰਕੇ ਆਪਣੇ ਬੱਚਿਆਂ ਦਾ ਗੁਜ਼ਾਰਾ ਔਰ ਆਪਣੇ ਘਰ ਦਾ ਗੁਜ਼ਾਰਾ ਕਰ ਰਹੀ ਸੀ। ਉਸ ਔਰਤ ਨੇ ਇਹ ਵੀ ਦੱਸਿਆ ਕਿ ਮੇਰਾ ਪਤੀ ਜਿਹੜਾ ਕਿ ਦਾਰੂ ਦਾ, ਸ਼ਰਾਬ ਦਾ ਸੇਵਨ ਕਰਦਾ, ਕੋਈ ਕੰਮ ਨਹੀਂ ਕਰਦਾ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਹੈ। ਤਾਂ ਪਿੰਡ ਦੇ ਕੁਛ ਲੋਕ ਜਿਹੜੇ ਦਿਨ ਦਿਹਾੜੇ ਲਗਭਗ 1 ਵਜੇ ਦੇ, ਉਹਦੇ ਕਹਿਣ ਦੇ ਮੁਤਾਬਕ ਚੋਰਾਂ ਨੇ ਮੇਰੇ ਘਰ ਦਾ ਦਰਵਾਜ਼ਾ ਤੋੜਿਆ, ਬਾਰੀ ਤੋੜੀ ਔਰ ਮੇਰਾ ਟਰੰਕ ਤੋੜ ਕੇ 5000 ਦੀ ਨਗਦੀ ਕੱਢ ਕੇ ਲੈ ਗਏ, ਇੱਕ ਪੱਖਾ ਤੇ ਇੱਕ ਸਿਲੰਡਰ ਵੀ ਲਾਹ ਕੇ ਲੈ ਗਏ। ਉਸ ਔਰਤ ਮੁਤਾਬਕ ਮੈਂ ਪੁਲਿਸ ਪ੍ਰਸ਼ਾਸਨ, ਚੌਕੀ ਜਲਾਲਾਬਾਦ ਨੂੰ ਦਰਖਾਸਤ ਵੀ ਦੇ ਚੁੱਕੀ ਹਾਂ, ਪਰ ਅੱਜ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਪਾਈ ਗਈ। ਮੈਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਮੇਰਾ ਜਲਦ ਤੋਂ ਜਲਦ ਇਹ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਚੋਰ ਨੂੰ ਫੜਿਆ ਜਾਵੇ, ਸਖਤ ਤੋਂ ਸਖਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਹਾਡਾ ਨਾਮ ਕੀ ਹੈ ਜੀ?
ਔਰਤ ਨਾਲ ਗੱਲਬਾਤ ਕਰਾਂਗੇ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਜੀ?
ਸਾਡਾ ਇੱਕ ਸਿਲੰਡਰ ਚੱਕਾ ਗਿਆ।
ਜੀ।
ਇੱਕ ਪੱਖਾ ਚੱਕਾ ਗਿਆ।
ਜੀ।
5000 ਰੁਪਈਆ ਕੱਢ ਤੇ ਲੈ ਗਏ।
ਜੀ।
ਇੱਕ ਸਾਡੀ ਬਾਰੀ ਤੋੜ ਗਏ।
ਜੀ।
ਇੱਕ ਸਾਡਾ ਗੇਟ ਤੋੜ ਗਏ।
ਜੀ।
ਤੇ ਬਸ ਮੈਂ ਗਈ ਸੀ, ਮਿਹਨਤ ਕਰਨ ਗਈ, ਸਿੱਟੇ ਚੁਗਣ ਗਈ ਸੀ।
ਜੀ।
ਮੇਰੇ ਮਗਰ ਫੋਨ ਗਿਆ ਸੀ।
ਜੀ।
ਮੈਂ ਉੱਥੋਂ ਭੱਜ ਕੇ ਆਈ, ਉਹਨੇ ਨੂੰ ਆਂਢੀ ਗੁਆਂਢੀ ਵੇਖ ਲਿਆ ਉਹਨਾਂ ਨੂੰ।
ਜੀ।
ਉਹਨੇ ਕਹਿ ਦਿੱਤਾ, ਉਹ ਭੱਜ ਗਿਆ।
ਜੀ।
ਗੁਆਂਢੀਆਂ ਘਰੇ ਜਾ ਤੇ ਪਾਣੀ ਪੀਤਾ ਸੀ।
ਜੀ।
ਪੀ ਕੇ ਮੁੜ ਨਿਕਲ ਗਿਆ ਘਰੋਂ। ਮੁੜ ਉਹਦੀਆਂ ਭਰਜਾਈਆਂ ਆਈਆਂ, ਉਹ ਮੈਂ ਕਿਹਾ ਇੱਥੇ ਨਾ ਲਿਆ ਤੇ ਮੇਰੇ ਗਲ ਪੈਣ ਜੋਗੀਆਂ ਆਈਆਂ।
ਜੀ।
ਮੈਂ ਆਖਿਆ ਮੇਰੀ ਚੋਰੀ ਹੋਈ ਏ, ਤੁਸੀਂ ਮੇਰੀ ਚੋਰੀ ਦਾ ਇਹ ਨਹੀਂ ਫਾਇਦਾ ਠਾ ਸਕਦੇ ਦੇ। ਮੈਂ ਲੋਕਾਂ ਦਾ ਭਾਂਡੇ ਮਾਂਜ ਕੇ ਮੈਂ ਗੁਜ਼ਾਰਾ ਕਰਦੀ ਪਈ ਹਾਂ।
ਜੀ।
ਤੇ ਅਗਾਂਹ ਮੇਰੇ ਘਰ ਵਾਲਾ ਤਾਂ ਇਵੇਂ ਦਾਰੂ ਪੀ ਕੇ ਲੈਂਦਾ ਹੈ, ਮੈਂ ਬਾਹਰ ਦੇ ਘਰ ਦੇ ਭਾਂਡੇ ਮਾਂਜਣੀ ਆ ਲੋਕਾਂ ਦੇ, ਕਦੇ ਕੋਈ ਮੈਂ ਕੰਮ ਕਰ ਲਿਆ, ਕਦੇ ਕੋਈ ਕਰ ਲਿਆ। ਘਰ ਦਾ ਮੈਂ ਬੱਚਿਆਂ ਨੂੰ ਪਾਲੀ ਜਾਂਦੀ ਹਾਂ, ਗੁਜ਼ਾਰਾ ਕੀਤੀ ਜਾਂਦੀ।
ਕਿੰਨੇ ਬੱਚੇ ਨੇ ਤੁਹਾਡੇ ਜੀ?
ਮੇਰੇ ਦੋ ਬੱਚੇ ਨੇ, ਦੋ ਮੁੰਡੇ ਨੇ।
ਜੀ। ਕੀ ਮੰਗ ਕਰਦੇ ਹੋ ਜੀ ਪੰਜਾਬ ਪੁਲਿਸ ਤੋਂ?
ਅਸੀਂ ਕਹਿੰਦੇ ਹਾਂ, ਸਾਡਾ ਕਿਹੜਾ ਹੱਕ ਹੈ, ਸਾਨੂੰ ਮਿਲ ਜਾਵੇ।
ਠੀਕ ਹੈ।
ਮੇਰੀ ਸੁਣਾਈ ਨਹੀਂ ਹੋਈ। ਪਰਸੋਂ ਦੀ ਮੈਂ ਦੂਜੇ ਉਥੇ ਦਰਖਾਸਤ ਦੇ ਆਈ ਹਾਂ, ਮੇਰੀ ਕੋਈ ਸੁਣਾਈ ਨਹੀਂ ਹੋਈ।
ਤੁਸੀਂ ਕਿੱਥੇ ਦੇ ਹੋ ਦਰਖਾਸਤ, ਕਿੱਥੇ ਦੇ ਕੇ ਆਏ ਜੇ?
ਅਸੀਂ ਸਦਰ ਥਾਣੇ ਦੇ ਕੇ ਆਏ ਹਾਂ।
ਹਾਂ, ਜਲਾਲਾਬਾਦ?
ਹਾਂ, ਜਲਾਲਾਬਾਦ। ਕੋਈ ਮੇਰੀ ਸੁਣਾਈ ਨਹੀਂ।
ਠੀਕ ਹੈ।
ਮੈਂ ਅਨਾਉਂਸਮੈਂਟ ਕੀਤੀ ਹੈ, ਮੈਂ ਕਿਹਾ ਇੱਥੇ ਬੰਦੇ ਜੁੜਨੇ ਚਾਹੀਦੇ, ਕੋਈ ਮੇਰੇ ਬੰਦਿਆਂ ਨਹੀਂ ਸੁਣੀ, ਕੋਈ ਕਿਸੇ ਨਹੀਂ ਸੁਣੀ।
ਠੀਕ ਹੈ।
ਤੇ ਮੇਰਾ ਇਹ ਮੈਨੂੰ ਹੱਕ ਮਿਲਣਾ ਚਾਹੀਦਾ ਹੈ, ਮੈਨੂੰ ਜ਼ਰੂਰੀ ਮਿਲਣਾ ਚਾਹੀਦਾ।
ਠੀਕ ਹੈ। ਚੋਰ ਪਿੰਡ ਦੇ ਆ ਕਿ ਬਾਹਰ ਦੇ ਆ ਜੀ?
ਪਿੰਡ ਦੇ ਨੇ।
ਠੀਕ ਹੈ।
ਹਰਜੀਤ ਸਿੰਘ ਦੇ ਨਾਂ ਹੈ, ਦੋਨੇ ਸਿੰਘ ਦਾ ਪੁੱਤਰ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ।
ਦੋਸਤੋ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਔਰ ਕੀ ਕਹਿਣਾ ਤੁਹਾਡਾ ਇਸ ਖਬਰ ਬਾਰੇ ਕਮੈਂਟ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।